ਆਹ ਹਾਂ, ਗੋਰਾ ਹੀ ਆ, ਗੋਰਾ ਰੰਗ ਸਾਫ, ਰੰਗ ਸਾਫ, ਰੰਗ ਗੋਰਾ। ਹਾਂ, ਸਿਰ ਤੇ ਅਹ,
ਸਿਰ ਤੇ ਵਾਲ ਲੰਬੇ।
ਮੈਂ ਕਹਿੰਦਾ ਸਰਦਾਰ ਹੀ ਹੈ। ਤੇ ਉਹ ਤਾਂ ਉੱਤੇ ਲੱਥ ਜਾਣੀ। ਖੱਬੀ ਬਾਂਹ ਟੁੱਟੀ ਪਈ।
ਸਰ, ਇੱਕ ਜਿਹੜੀ ਲਾਸ਼ ਮਿਲੀ ਰੇਲਵੇ ਲਾਈਨਾਂ ਦੇ ਉੱਪਰੋਂ, ਮਾਮਲਾ ਪੂਰਾ ਹੈ ਕੀ?
ਅੱਜ ਮਿਤੀ ਦਸ ਛੇ ਚੌਵੀ ਐਸ ਐਸ ਰੇਲਵੇ ਸਟੇਸ਼ਨ ਚਹੇੜੂ ਤੋਂ ਸਾਨੂੰ ਮੀਮੋ ਮਿਲੀ, ਜਿਹਦੇ ਤੋਂ ਕਿਲੋਮੀਟਰ ਚਾਰ ਸੌ ਇੱਕੀ ਦਾ ਸਤਾਰਾਂ ਪੰਦਰਾਂ ਤੇ ਇੱਕ ਡੈੱਡ ਬੋਡੀ ਮਿਲੀ ਆ, ਜਿਹਨੂੰ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਗਵਾੜਾ ਬਹੱਤਰ ਘੰਟੇ ਮੋਰਚਰੀ ਵਿੱਚ ਰਖਵਾਇਆ ਗਿਆ। ਸ਼ਨਾਖਤ ਕਰਾਉਣ ਦੇ ਹਰ ਸੰਭਵ ਉਪਰਾਲੇ ਕੀਤੇ ਜਾ ਰਹੇ।
ਸਰ, ਸ਼ਨਾਖਤ ਲਈ ਕੋਈ ਪ੍ਰੂਫ ਮਿਲਿਆ ਡੈੱਡ ਬੋਡੀ ਕੋ?
ਨਹੀਂ ਜੀ।
ਅਤੇ ਅਗਰ ਕਿਸੇ ਨੇ ਸੰਪਰਕ ਕਰਨਾ ਹੋਵੇਗਾ ਤੁਹਾਡੇ ਨਾਲ, ਕਿਸ ਨੰਬਰ 'ਤੇ ਸੰਪਰਕ ਕੀਤਾ ਜਾਵੇ?
ਇਕਿਆਸੀ ਚਾਰ ਸੌ ਪੈਂਹਠ ਅੱਸੀ ਦੋ ਸੌ ਬਾਹਠ।
ਠੀਕ ਹੈ ਸਰ।